ਅ, ਪੰਜਾਬ ਇਸ ਵਕਤ ਕੁਦਰਤੀ ਜੋ ਮਾਰ ਪਈ ਹੈ ਉਹਦੇ ਨਾਲ ਅ, ਜੂਝ ਰਿਹਾ ਹੈ, ਲੜ ਰਿਹਾ ਹੈ। ਅ, ਬਹੁਤ ਨੁਕਸਾਨ ਹੋਇਆ ਹੈ ਫਸਲਾਂ ਦਾ, ਜ਼ਮੀਨਾਂ ਦਾ, ਘਰਾਂ ਦਾ, ਅ, ਮਾਨਸਿਕ ਤੌਰ ਦੇ ਉੱਤੇ ਅ, ਸਿਹਤ ਦਾ ਵੀ ਨੁਕਸਾਨ ਹੋ ਰਿਹਾ ਹੁਣ। ਬਟ ਬਹੁਤ ਦਾਨੀ ਪੁਰਸ਼, ਬਹੁਤ ਸੰਸਥਾਵਾਂ ਚੰਗੀਆਂ, ਬਹੁਤ ਚੰਗੀ ਸੋਚ ਵਾਲੇ ਲੋਕ ਲੱਗੇ ਹੋਏ ਨੇ ਔਰ ਆਪਣੇ ਵੱਲੋਂ ਪੈਸੇ ਦੀ, ਆਪਣੇ ਵੱਲੋਂ ਸੋਚ ਦੀ, ਵਿਚਾਰ ਦੀ, ਫਿਜ਼ੀਕਲ ਹੈਲਪ ਜੋ ਵੀ ਚਾਹੀਦੀ ਹੈ ਦੇ ਰਹੇ ਨੇ। ਸਾਡੀ ਇੱਕ ਸੰਸਥਾ ਹੈ ਹੰਬਲਾ ਫਾਊਂਡੇਸ਼ਨ, ਉਹ ਵੀ ਬਹੁਤ ਵਧੀਆ ਅ, ਕੰਮ ਕਰ ਰਹੀ ਹੈ। ਉਹਨਾਂ ਨੇ ਪਿੰਡ ਹਜ਼ਾਰਾ ਸਿੰਘ ਵਾਲਾ ਨੇੜੇ ਹੁਸੈਨੀ ਵਾਲਾ ਦੇ ਵਿੱਚ ਕੈਂਪ ਲਾਇਆ ਹੋਇਆ ਹੈ। ਅ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਹੰਬਲਾ ਫਾਊਂਡੇਸ਼ਨ ਸਾਡੀ ਬਹੁਤ ਅੱਛੇ ਕੰਮ ਕਰ ਰਹੀ ਹੈ। ਆਪਣੇ ਤੌਰ ਦੇ ਉੱਤੇ ਆਪਣੀ ਵਿੱਤ ਮੁਤਾਬਕ ਤੁਸੀਂ ਜ਼ਰੂਰ ਮਦਦ ਕਰੋ, ਆਪਣੇ ਕਿਸੇ ਵਿਚਾਰ ਨਾਲ, ਪੈਸੇ ਨਾਲ, ਕੱਪੜੇ ਲੀੜੇ ਨਾਲ, ਜਾਂ ਤੁਸੀਂ ਸਰੀਰਕ ਤੌਰ 'ਤੇ ਉੱਥੇ ਜਾ ਕੇ ਕੋਈ ਮਦਦ ਕਰ ਸਕਦੇ ਹੋ, ਉਹ ਜ਼ਰੂਰ ਕਰੋ, ਨਾਲ ਖੜੋ ਔਰ ਚਾਹੇ ਕੋਈ ਆਪਣੇ ਵੱਲੋਂ ਪੋਸਟ ਪਾ ਕੇ ਮਦਦ ਕਰੋ, ਉਹ ਵੀ ਕਰੋ। ਅਤੇ ਮੇਰੇ ਵਰਗਿਆਂ ਦੀ ਜਿੰਨੀ ਕੁ ਔਕਾਤ ਹੈ, ਜਿੰਨੀ ਕੁ ਸਮਝ ਆ, ਉਹ ਅਸੀਂ ਕੋਸ਼ਿਸ਼ ਕਰਾਂਗੇ। ਬਟ ਸਾਡੀ ਹੰਬਲਾ ਫਾਊਂਡੇਸ਼ਨ ਬਹੁਤ ਅੱਛਾ ਕੰਮ ਕਰ ਰਹੀ ਹੈ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਹਜ਼ਾਰਾ ਸਿੰਘ ਵਾਲਾ ਨੇੜੇ ਹੁਸੈਨੀ ਵਾਲਾ ਦੇ ਕੈਂਪ ਲੱਗਿਆ ਹੋਇਆ। ਬਹੁਤ ਅੱਛਾ ਕੰਮ ਹੈ, ਸਾਰਿਆਂ ਨੂੰ ਸਲੂਟ। ਪਿਆਰ ਅਤੇ ਮੁਹੱਬਤ ਅਤੇ ਸਾਥ ਦੀ ਲੋੜ ਹੈ ਇਸ ਵਕਤ। ਅ, ਬਾਕੀ ਜੋ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ, ਅ, ਮੁਹੱਬਤ ਦੀ ਲੋੜ ਹੈ, ਭਾਈਚਾਰੇ ਦੀ ਲੋੜ ਹੈ, ਇਕੱਠੇ ਰਹਿਣ ਦੀ ਲੋੜ ਹੈ। ਸੋ ਕੁਦਰਤੀ ਆਫਤ ਦੇ ਨਾਲ ਪਹਿਲਾਂ ਲੜਦੇ ਹਾਂ। ਹੰਬਲਾ ਫਾਊਂਡੇਸ਼ਨ, ਸਾਡੀ ਫਾਊਂਡੇਸ਼ਨ ਬਹੁਤ ਅੱਛਾ ਕੰਮ ਰਹੀ ਹੈ। ਬਾਕੀ ਬਹੁਤ ਸੰਸਥਾਵਾਂ ਬਹੁਤ ਅੱਛਾ ਕੰਮ ਕਰ ਰਹੇ ਨੇ, ਬਾਕੀ ਲੋਕ ਬਹੁਤ ਅੱਛਾ ਕੰਮ ਕਰ ਰਹੇ ਨੇ, ਜਿਹੜੇ ਸੋਹਣੇ ਕੰਮ ਕਰ ਰਹੇ ਨੇ, ਸਾਰਿਆਂ ਨੂੰ ਪਿਆਰ, ਮੁਹੱਬਤ, ਸਲਾਮ।